ਰਵਨੀਤ ਸਿੰਘ ਬਿੱਟੂ ਜਿਹੜੇ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਵੀਹ ਹਜ਼ਾਰ ਵੋਟਾਂ ਤੋਂ ਹਾਰ ਗਏ ਸੀਗੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ, ਤੇ ਜਦੋਂ ਭਾਜਪਾ ਜਿੱਤ ਜਾਂਦੀ ਹੈ, ਹਾਲਾਂਕਿ ਇਸ ਵਾਰ ਭਾਜਪਾ ਵੀ ਪੂਰੇ ਬਹੁਮਤ ਦੇ ਨਾਲ ਨਹੀਂ ਆਈ, ਪਰ ਜਦੋਂ ਨਿਤੀਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਦਾ ਸਾਥ ਇਹਨਾਂ ਨੂੰ ਮਿਲ ਜਾਂਦਾ ਤਾਂ ਫਿਰ ਇਹਨਾਂ ਨੇ ਕੱਲ੍ਹ ਨੌ ਤਰੀਕ ਨੂੰ ਸਹੁੰ ਚੱਕ ਲਈ। ਤੇ ਜਦੋਂ ਕੈਬਨਿਟ ਦੇ ਵਿੱਚ ਲਗਭਗ ਬਹੱਤਰ ਲੋਕਾਂ ਨੂੰ ਜਿਹੜਾ ਵਾ ਉਹ ਕੈਬਨਿਟ ਰੈਂਕ ਦੀ ਸਹੁੰ ਚੁਕਾਈ ਗਈ, ਤਾਂ ਉਸੇ ਦੌਰਾਨ ਰਵਨੀਤ ਸਿੰਘ ਬਿੱਟੂ ਜਿਹੜੇ ਆ ਇਹਨਾਂ ਦਾ ਨਾਮ ਵੀ ਸ਼ਾਮਲ ਕਰ ਲਿਆ ਗਿਆ। ਹੁਣ ਪਹਿਲਾਂ ਤੇ ਲੋਕ ਹੈਰਾਨ ਨੇ ਵੀ ਇਹ ਰਵਨੀਤ ਸਿੰਘ ਬਿੱਟੂ ਜਿਹੜੇ ਚੋਣਾਂ ਹਾਰੇ ਹੋਏ ਆ, ਇਹ ਮੰਤਰੀ ਕਿਵੇਂ ਬਣ ਸਕਦੇ ਆ? ਦਰਅਸਲ ਜਦੋਂ ਕੈਬਨਿਟ ਦੇ ਵਿੱਚ ਕਿਸੇ ਨੂੰ ਸ਼ਾਮਲ ਕੀਤਾ ਜਾਂਦਾ ਤਾਂ ਉਹਦੇ ਕੋਲ ਦੋ ਆਪਸ਼ਨਸ ਹੁੰਦੇ ਆ, ਜਾਂ ਤਾਂ ਉਹ ਸ਼ਖਸ ਜਿਹੜਾ ਉਹ ਲੋਕ ਸਭਾ ਚੋਣਾਂ ਜਿੱਤਿਆ ਹੋਵੇ ਤੇ ਜਾਂ ਫਿਰ ਉਹ ਰਾਜ ਸਭਾ ਦਾ ਮੈਂਬਰ ਹੋਵੇ। ਹੁਣ ਜਿਹੜੇ ਰਵਨੀਤ ਸਿੰਘ ਬਿੱਟੂ ਆ, ਇਹ ਲੋਕ ਸਭਾ ਦੀਆਂ ਚੋਣਾਂ ਤਾਂ ਹਾਰ ਚੁੱਕੇ ਨੇ ਵੀਹ ਹਜ਼ਾਰ ਵੋਟਾਂ ਤੋਂ, ਪਰ ਕਿਉਂਕਿ ਭਾਜਪਾ ਦੀ ਸਰਕਾਰ ਭਾਰਤ ਦੇ ਕਈ ਸੂਬਿਆਂ ਦੇ ਵਿੱਚ ਹੈਗੀ ਆ, ਹਾਲ ਹੀ ਦੇ ਵਿੱਚ ਇਹਨਾਂ ਨੇ ਜਿਹੜਾ ਰਾਜਸਥਾਨ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਆ ਵਿਧਾਨ ਸਭਾ ਚੋਣਾਂ ਦੇ ਵਿੱਚ, ਇਸੇ ਤਰ੍ਹਾਂ ਮੱਧ ਪ੍ਰਦੇਸ਼ ਦੇ ਵਿੱਚ ਵੀ ਇਹਨਾਂ ਦੀ ਬਹੁਮਤ ਵਾਲੀ ਸਰਕਾਰ ਹੈ, ਯੂਪੀ ਦੇ ਵਿੱਚ ਵੀ ਹੈ, ਉੜੀਸਾ ਦੇ ਵਿੱਚ ਵੀ ਹੈ। ਸੋ ਕਿਤੋਂ ਵੀ ਇਹਨਾਂ ਨੂੰ ਰਵਨੀਤ ਸਿੰਘ ਬਿੱਟੂ ਹੋਣਾਂ ਨੂੰ ਜਿਹੜਾ ਵਾ ਇਹ ਰਾਜ ਸਭਾ ਭੇਜਿਆ ਜਾਏਗਾ ਤੇ ਬਾਅਦ ਚੋਂ ਇਹਨਾਂ ਨੂੰ ਜਿਹੜਾ ਵੀ ਮਹਿਕਮਾ ਉਹ ਦੇਣਗੇ ਉਹਦੇ ਮੰਤਰੀ ਜਿਹੜਾ ਉਹ ਬਣ ਜਾਣਗੇ। ਹਾਲੇ ਇਹ ਵੀ ਨਹੀਂ ਪਤਾ ਵੀ ਰਵਨੀਤ ਸਿੰਘ ਬਿੱਟੂ ਜਿਹੜੇ ਆ ਇਹ ਕੈਬਨਿਟ ਮੰਤਰੀ ਬਣਦੇ ਆ ਜਾਂ ਇਹ ਰਾਜ ਮੰਤਰੀ ਬਣਦੇ ਆ। ਕੈਬਨਿਟ ਮੰਤਰੀ ਜਿਹੜਾ ਹੁੰਦਾ ਇਹਦੇ ਕੋਲ ਜਿਹੜਾ ਡਿਪਾਰਟਮੈਂਟ ਦਾ ਅਖਤਿਆਰ ਹੁੰਦਾ, ਇਹ ਹੋਲੀ ਸੋਲੀ ਸ਼ਖਸ ਜਿਹੜਾ ਜਿਹਨੂੰ ਅਸੀਂ ਮੰਤਰੀ ਸਾਹਿਬ ਕਹਿੰਦੇ ਆ, ਇਹ ਉਹਦਾ ਇੰਚਾਰਜ ਹੁੰਦਾ, ਉਹਦਾ ਮਾਲਕ ਹੁੰਦਾ। ਤੇ ਜਿਹੜਾ ਰਾਜ ਮੰਤਰੀ ਦਾ ਅਹੁਦਾ ਹੁੰਦਾ ਉਹ ਡਿਪਾਰਟਮੈਂਟ ਤਾਂ ਉਹੀ ਹੁੰਦਾ, ਪਰ ਉਹ ਕੇਵਲ ਆਪਣੇ ਰਾਜ ਵਾਸਤੇ ਜਿਹੜਾ ਉਹ ਕੰਮ ਕਰ ਸਕਦਾ ਵੀ ਸਾਡੇ ਰਾਜ ਦੇ ਵਿੱਚ ਇਸ ਮਹਿਕਮੇ ਦੇ ਮੁਤਲਕ ਕੀ ਹੋ ਸਕਦਾ ਜਾਂ ਨਵਾਂ ਕੀ ਕਰ ਸਕਦੇ ਆ। ਸੋ ਦੇਖਦੇ ਆ ਕਿ ਰਵਨੀਤ ਬਿੱਟੂ ਨੂੰ ਹੁਣ ਕੈਬਨਿਟ ਮੰਤਰੀ ਬਣਾਉਂਦੇ ਆ ਜਾਂ ਉਹਨਾਂ ਨੂੰ ਰਾਜ ਮੰਤਰੀ ਬਣਾਉਂਦੇ ਆ। ਪਰ ਸਵਾਲ ਇਹ ਹੈ ਵੀ ਰਵਨੀਤ ਬਿੱਟੂ ਨੂੰ ਹੀ ਕਿਉਂ ਚੁਣਿਆ ਗਿਆ? ਸੁਨੀਲ ਜਾਖੜ ਪੰਜਾਬ ਪ੍ਰਧਾਨ ਜਿਹੜੇ ਆ ਉਹ ਵੀ ਇਸ ਲਿਸਟ ਦੇ ਵਿੱਚ ਸੀਗੇ। ਤਰਨਜੀਤ ਸਿੰਘ ਸੰਧੂ ਸਮੁੰਦਰੀ ਜਿਹੜੇ I F S officer ਆ, ਜਿਹੜੇ ਅਮਰੀਕਾ ਦੇ ਵਿੱਚ ਸਾਡੇ ਰਾਜਦੂਤ ਸੀਗੇ, ਉਹ ਰਿਟਾਇਰ ਹੋਏ, ਉਹਨਾਂ ਨੂੰ ਅੰਮ੍ਰਿਤਸਰ ਤੋਂ ਚੋਣ ਲੜਾਈ, ਚੋਣ ਤਾਂ ਉਹ ਵੀ ਹਾਰ ਗਏ ਆ, ਪਰ ਉਹਨਾਂ ਨੂੰ ਕਿਉਂ ਇਗਨੋਰ ਕੀਤਾ ਗਿਆ ਤੇ ਬਿੱਟੂ ਨੂੰ ਕਿਉਂ ਚੁਣਿਆ ਗਿਆ? ਦਰਅਸਲ ਇਹ ਜਿਹੜੇ ਰਵਨੀਤ ਸਿੰਘ ਬਿੱਟੂ ਹੈ ਨਾ, ਇਹਨਾਂ ਦੇ ਜਿਹੜੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਮਰਹੂਮ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਵੀ ਸੀਗੇ, ਜਦੋਂ ਉਹਨਾਂ ਦੀ ਅਸੈਸੀਨੇਸ਼ਨ ਹੋਈ ਤਾਂ ਉਸ ਤੋਂ ਬਾਅਦ ਜਦੋਂ ਬਿੱਟੂ ਹੌਲੀ-ਹੌਲੀ ਜਵਾਨ ਹੁੰਦੇ ਗਏ ਤਾਂ ਇਹ ਜਿਹੜਾ ਉਹਨਾਂ ਲੋਕਾਂ ਨੂੰ ਆਪਣੇ ਨਿਸ਼ਾਨੇ ਤੇ ਲੈਂਦੇ ਰਹੇ ਜਿਹੜੇ ਪੰਜਾਬ ਦੇ ਵਿੱਚ ਇਹਨਾਂ ਨੂੰ ਲੱਗਦਾ ਵੀ ਦਹਿਸ਼ਤਗਰਦੀ ਕਰਦੇ ਆ। ਰਵਨੀਤ ਸਿੰਘ ਬਿੱਟੂ ਦੇ ਰਾਹੀਂ ਜਿਹੜੀ ਭਾਜਪਾ ਉਹ ਹਿੰਦੂਤਵ ਦਾ ਏਜੰਡਾ ਜਿਹੜਾ ਉਹਨੂੰ ਪਸਾਰਨਾ ਚਾਹੁੰਦੇ ਆ ਪੰਜਾਬ ਦੇ ਵਿੱਚ, ਕਿਉਂਕਿ ਰਵਨੀਤ ਬਿੱਟੂ ਇੱਕ ਤਾਂ ਵੋਕਲ ਨੇ, ਸਾਨੂੰ ਸਾਰਿਆਂ ਨੂੰ ਪਤਾ ਵੀ ਗੱਲਾਂ ਬਾਤਾਂ ਉਹ ਸੋਹਣੀਆਂ ਕਰ ਲੈਂਦੇ ਨੇ, ਔਰ ਭਾਜਪਾ ਤਿਆਰੀ ਕਰ ਰਹੀ ਆ ਵੀਹ ਸੌ ਸਤਾਈ ਦੀ, ਕਿਉਂਕਿ ਭਾਜਪਾ ਨੂੰ ਇੰਨਾ ਪਤਾ ਲੱਗ ਗਿਆ ਵੀ ਸਾਡਾ ਵੋਟ ਸ਼ੇਅਰ ਜਿਹੜਾ ਇਸ ਵਾਰ ਵੱਧ ਗਿਆ, ਸ਼ਹਿਰਾਂ ਦੇ ਵਿੱਚੋਂ ਖੁੱਲ੍ਹ ਕੇ ਵੋਟ ਜਿਹੜੀ ਹੈ ਭਾਜਪਾ ਨੂੰ ਪਈ ਹੈ। ਹਾਲਾਂਕਿ ਜਦੋਂ ਚੋਣਾਂ ਹੋਈਆਂ ਸੀਗੀਆਂ, ਜਿਹੜੇ ਸਰਵੇ ਕਰ ਰਹੇ ਸੀਗੇ, ਇਦਾਂ ਲੱਗਦਾ ਸੀਗਾ ਵੀ ਭਾਜਪਾ ਤੀਜੇ, ਚੌਥੇ, ਪੰਜਵੇਂ ਨੰਬਰ ਤੇ ਆਏਗੀ, ਪਰ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ, ਯਾਨੀ ਕਿ ਬਹੁਤ ਸਾਰੇ ਲੋਕ ਸਭਾ ਹਲਕਿਆਂ ਦੇ ਵਿੱਚ ਜਿੱਥੇ ਸ਼ਹਿਰੀ ਵੋਟਰ ਸੀਗਾ, ਉੱਥੇ ਭਾਜਪਾ ਦੂਜੇ ਨੰਬਰ ਤੇ ਵੀ ਆਈ ਹੈ। ਸੋ ਹੁਣ ਭਾਜਪਾ ਨੂੰ ਇਦਾਂ ਲੱਗਦਾ ਵੀ ਇੱਕ ਤਾਂ ਸਾਨੂੰ ਸਿੱਖ ਚਿਹਰਾ ਚਾਹੀਦਾ, ਨੌਜਵਾਨ ਹੋਣਾ ਚਾਹੀਦਾ, ਸੈਕੰਡ ਉਹ ਸਾਡਾ ਜਿਹੜਾ ਹਿੰਦੂਤਵ ਦਾ ਏਜੰਡਾ ਉਹਨੂੰ ਵੀ ਨਾਲ ਲੈ ਕੇ ਚੱਲੇ, ਤੇ ਰਵਨੀਤ ਬਿੱਟੂ ਦੇ ਵਿੱਚ ਇਹ ਸਾਰੀ ਖਾਸੀਅਤ ਹੈਗੀ ਆ। ਰਵਨੀਤ ਬਿੱਟੂ ਨੌਜਵਾਨ ਨੇ, ਅੜਤਾਲੀ ਸਾਲ ਇਹਨਾਂ ਦੀ ਉਮਰ ਆ, ਪੱਗ ਸਿਰ ਤੇ ਸਜਾਉਂਦੇ ਨੇ, ਸਿੱਖ ਪਰਿਵਾਰ ਚੋਂ ਆਉਂਦੇ ਨੇ, ਜੱਟ ਸਿੱਖ ਪਰਿਵਾਰ ਦੇ ਨਾਲ ਇਹ ਸੰਬੰਧ ਰੱਖਦੇ ਨੇ, ਤੇ ਇਸੇ ਕਰਕੇ ਰਵਨੀਤ ਬਿੱਟੂ ਨੂੰ ਚੁਣਿਆ ਗਿਆ ਵੀ ਇਹਨਾਂ ਨੂੰ ਅਸੀਂ ਕੈਬਨਿਟ ਮੰਤਰੀ ਬਣਾਉਂਦੇ ਆ, ਇਹਨਾਂ ਨੂੰ ਫਿਰ ਪੰਜਾਬ ਭੇਜਦੇ ਆ ਤੇ ਵੀਹ ਸੌ ਸਤਾਈ ਦੀ ਜਿਹੜੀ ਤਿਆਰੀ ਆ ਉਹ ਸ਼ੁਰੂ ਕਰਦੇ ਆ। ਹਾਲਾਂਕਿ ਪਹਿਲਾਂ ਇਹ ਵੀ ਖਬਰਾਂ ਸੀਗੀਆਂ ਕਿ ਜਿਹੜੇ ਤਰਨਜੀਤ ਸਿੰਘ ਸੰਧੂ ਹੈ, ਜਿਹੜੇ ਅੰਮ੍ਰਿਤਸਰ ਤੋਂ ਲੋਕ ਸਭਾ ਚੋਣਾਂ ਲੜੇ ਸੀਗੇ, ਭਾਜਪਾ ਦੀ ਟਿਕਟ ਤੋਂ ਹਾਰ ਗਏ ਸੀ, ਪਹਿਲਾਂ ਉਹਨਾਂ ਉੱਤੇ ਦਾਅ ਦੀਆਂ ਵੀ ਚਰਚਾ ਸੀਗੀਆਂ ਵੀ ਉਹਨਾਂ ਉੱਤੇ ਵੀਹ ਸੌ ਸਤਾਈ ਦਾ ਦਾਅ ਖੇਡਿਆ ਜਾਏਗਾ। ਪਰ ਹੁਣ ਜਿਹੜੀ ਸਥਿਤੀ ਹੈ ਇਹ ਲਗਭਗ ਕਲੀਅਰ ਹੋ ਗਈ ਹੈ ਕਿ ਰਵਨੀਤ ਬਿੱਟੂ ਦੇ ਉੱਤੇ ਹੀ ਵੀਹ ਸੌ ਸਤਾਈ ਦੇ ਵਿੱਚ ਜਿਹੜਾ ਇਹ ਦਾਅ ਖੇਡਿਆ ਜਾਏਗਾ, ਜਦੋਂ ਭਾਜਪਾ ਆਪਣੇ ਤੌਰ ਦੇ ਉੱਤੇ ਇਲੈਕਸ਼ਨਸ ਲੜੇਗੀ। ਹਾਲਾਂਕਿ ਭਾਜਪਾ ਜਿੱਤੀ ਸ਼ਹਿਰਾਂ ਦੇ ਵਿੱਚੋਂ ਹੀ ਆ, ਪਿੰਡਾਂ ਦੇ ਵਿੱਚੋਂ ਵੋਟ ਵੋਟ ਸ਼ੇਅਰ ਜਿਹੜਾ ਵਾ ਉਹ ਕੋਈ ਬਹੁਤ ਜ਼ਿਆਦਾ ਹਾਸਲ ਨਹੀਂ ਹੋਇਆ, ਕਿਉਂਕਿ ਉਹ ਤਾਂ ਕਿਸਾਨ ਵਿਰੋਧ ਕਰ ਰਹੇ ਸੀਗੇ। ਕੀ ਭਾਜਪਾ ਇੱਕ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀਆਂ ਦੇ ਨਾਲ ਗੱਠਜੋੜ ਕਰ ਸਕਦੀ ਹੈ ਜਾਂ ਕਿਸੇ ਹੋਰ ਪਾਰਟੀ ਦੇ ਨਾਲ, ਇਹ ਵੀ ਜਿਹੜਾ ਹਜੇ ਸਮਾਂ ਪਾ ਕੇ ਪਤਾ ਲੱਗੇਗਾ ਵੀ ਭਾਜਪਾ ਦੀ ਅਗਲੀ ਰਣਨੀਤੀ ਕੀ ਹੈ। ਪਰ ਭਾਜਪਾ ਨੇ ਇੱਥੋਂ ਰਵਨੀਤ ਬਿੱਟੂ ਹੋਣਾਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰਕੇ ਦੋ ਗੱਲਾਂ ਜਿਹੜੀਆਂ ਉਹ ਸਿੱਧ ਕਰ ਦਿੱਤੀਆਂ। ਇੱਕ ਤਾਂ ਅਮਿਤ ਸ਼ਾਹ ਦੀ ਕਹੀ ਉਹ ਗੱਲ ਜਿਹੜੀ ਉਹਨਾਂ ਨੇ ਲੁਧਿਆਣਾ ਰੈਲੀ ਦੇ ਵਿੱਚ ਕਹੀ ਸੀਗੀ ਕਿ ਤੁਸੀਂ ਰਵਨੀਤ ਬਿੱਟੂ ਨੂੰ ਜਿਤਾ ਦਿਓ, ਇਹਨਾਂ ਨੂੰ ਮੈਂ ਵੱਡਾ ਬੰਦਾ ਬਣਾਉਂਗਾ, ਮੇਰੇ ਦੋਸਤ ਆ, ਭਾਵ ਕਿ ਇਹਨਾਂ ਨੂੰ ਮੈਂ ਮੰਤਰੀ ਬਣਾ ਦਊਂਗਾ। ਸੋ ਬਿੱਟੂ ਹਾਰ ਵੀ ਗਏ ਆ, ਪਰ ਅਮਿਤ ਸ਼ਾਹ ਹੋਣਾਂ ਨੇ ਆਪਣੀ ਗੱਲ ਜਿਹੜੀ ਆ ਉਹ ਪੁਗਾ ਦਿੱਤੀ ਆ ਕਿ ਰਵਨੀਤ ਬਿੱਟੂ ਨੂੰ ਹੁਣ ਜਿਹੜਾ ਉਹ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰ ਲਿਆ ਗਿਆ। ਦੂਸਰੀ ਗੱਲ ਇਹ ਹੈ ਕਿ ਭਾਜਪਾ ਨੂੰ ਇੱਕ ਸਿੱਖ ਚਿਹਰਾ ਵੀ ਮਿਲ ਗਿਆ, ਜਿਨ੍ਹਾਂ ਜਿਹਦੇ ਰਾਹੀਂ ਭਾਜਪਾ ਜਿਹੜੀ ਆ ਉਹ ਆਪਣਾ ਏਜੰਡਾ ਜਿਹੜਾ ਉਹਨੂੰ ਪ੍ਰਮੋਟ ਕਰੇਗੀ। ਹੁਣ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਰਵਨੀਤ ਸਿੰਘ ਬਿੱਟੂ ਹੈ ਇਹ ਕਿੱਦਾਂ ਦੀ ਬਿਆਨਬਾਜ਼ੀ ਕਰਦੇ ਆ, ਪੰਜਾਬ ਨੂੰ ਲੈ ਕੇ ਇਹ ਕੀ ਸੋਚਦੇ ਆ। ਕਿਸਾਨਾਂ ਦਾ ਮੁੱਦਾ ਸਭ ਤੋਂ ਵੱਡਾ ਹਜੇ ਉੱਥੇ ਦਾ ਉੱਥੇ ਹੀ ਖੜਾ ਵਾ ਜਿੱਥੋਂ ਸ਼ੁਰੂ ਹੋਇਆ ਸੀ ਚੋਣਾਂ ਹਾਰਨ ਦੇ ਬਾਵਜੂਦ ਵੀ। ਕੀ ਰਵਨੀਤ ਸਿੰਘ ਬਿੱਟੂ ਕਿਸਾਨਾਂ ਦਾ ਮਸਲਾ ਹੱਲ ਕਰਾਉਣ ਦੇ ਵਿੱਚ ਕਾਮਯਾਬ ਹੁੰਦੇ ਆ ਤੇ ਜਾਂ ਫਿਰ ਇੱਕ ਵਾਰ ਕਿਸਾਨਾਂ ਨੂੰ ਲਾਰੇ ਲਗਾਏ ਜਾਣਗੇ ਭਾਜਪਾ ਵੱਲੋਂ, ਇਹ ਸਮਾਂ ਦੱਸੇਗਾ। ਪਰ ਪੰਜਾਬ ਨੇ ਪੰਜਾਬ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੂੰ ਭਾਜਪਾ ਨੇ ਅੱਗੇ ਲਿਆ ਕੇ ਆਪਣਾ ਜਿਹੜਾ ਏਜੰਡਾ ਉਹ ਲਗਭਗ ਕਲੀਅਰ ਕਰ ਦਿੱਤਾ। ਪੰਜਾਬ ਦੇ ਵਿੱਚ ਜਿੱਥੇ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਲਗਭਗ ਦੋ ਲੱਖ ਵੋਟਾਂ ਨਾਲ ਜਿੱਤ ਗਿਆ, ਤੇ ਉੱਥੇ ਦੂਜੇ ਪਾਸੇ ਅੰਮ੍ਰਿਤਪਾਲ ਵੀ ਜਿਹੜਾ ਉਹ ਗੱਲ ਕਿਹਦੀ ਕਰਦੇ ਆ ਵੀ ਬੰਦੀ ਸਿੰਘ ਜਿਹੜੇ ਆ ਇਹ ਬਾਹਰ ਆਉਣੇ ਚਾਹੀਦੇ ਆ, ਤੇ ਬੰਦੀ ਸਿੰਘਾਂ ਨੂੰ ਲੈ ਕੇ ਰਵਨੀਤ ਸਿੰਘ ਬਿੱਟੂ ਜਿਹੜੇ ਆ ਉਹਨਾਂ ਦੇ ਜਿਹੜੇ ਵਿਚਾਰ ਨੇ ਉਹ ਸਾਰਿਆਂ ਨੂੰ ਪਤਾ। ਉਹ ਕਹਿੰਦੇ ਜੀ ਇਹ ਬੰਦੀ ਸਿੰਘ ਪੰਜਾਬ ਦਾ ਮਾਹੌਲ ਖਰਾਬ ਕਰਨਗੇ ਜੇ ਇਹ ਜੇਲ੍ਹਾਂ ਚੋਂ ਬਾਹਰ ਆ ਗਏ।
ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਜਿੱਥੇ ਸੰਸਦ ਤੱਕ ਗੱਲ ਗਈ ਵੀ ਉਹਨਾਂ ਦੀ ਸਜ਼ਾ ਮਾਫ ਕਰ ਦੇਣੀ ਚਾਹੀਦੀ ਹੈ, ਦਵਿੰਦਰਪਾਲ ਭੁੱਲਰ ਦਿੱਲੀ ਦੀ ਜੇਲ੍ਹ 'ਚ ਬੰਦ ਆ, ਉਹਨਾਂ ਦੀ ਸਜ਼ਾ ਮੁਆਫੀ ਹੋ ਜਾਣੀ ਚਾਹੀਦੀ ਆ, ਪਰ ਰਵਨੀਤ ਬਿੱਟੂ ਇਹ ਗੱਲ ਕਹਿੰਦੇ ਆ ਕਿ ਇਹ ਜੇਕਰ ਬਾਹਰ ਆ ਗਏ ਤਾਂ ਮਾਹੌਲ ਪੰਜਾਬ ਦਾ ਜਿਹੜਾ ਜ਼ਰੂਰ ਖਰਾਬ ਹੋ ਜਾਏਗਾ। ਸੋ ਇੱਕ ਪਾਸੇ ਅੰਮ੍ਰਿਤਪਾਲ ਸਿੰਘ ਚੋਣਾਂ ਜਿੱਤ ਚੁੱਕਾ, ਉਹਨਾਂ ਦੇ ਸਹੁੰ ਚੁੱਕਣ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ, ਉਹ ਬਾਹਰ ਆਉਣਗੇ, ਉਹ ਜੇਲ੍ਹ ਚੋਂ ਸਹੁੰ ਚੁੱਕਣਗੇ, ਕਿ ਉਹਨਾਂ ਉੱਤੋਂ ਜਿਹੜੀ ਐਨ ਐਸ ਏ ਲੱਗੀ ਆ ਉਹ ਹਟ ਜਾਏਗੀ। ਇਹ ਸਭ ਦੇ ਵਿੱਚ ਜਿੱਥੇ ਉਹ ਚਰਚਾਵਾਂ ਨੇ, ਅਦਾਲਤ ਦੇ ਵਿੱਚ ਇਹ ਵੀ ਮੁਕੱਦਮਾ ਜਾਣਾ ਕਿ ਅੰਮ੍ਰਿਤਪਾਲ ਨੂੰ ਸਹੁੰ ਚੁੱਕਣ ਵਾਸਤੇ ਜਿਹੜਾ ਉਹ ਕੁਝ ਦਿਨ ਦੀ ਪਰੋਲ ਦਿੱਤੀ ਜਾਏ ਜਾਂ ਮੁਹਲਤ ਦਿੱਤੀ ਜਾਏ, ਤਾਂ ਇਸੇ ਦੌਰਾਨ ਭਾਜਪਾ ਨੇ ਜਿਹੜਾ ਪੰਜਾਬ ਨੂੰ ਤੋਹਫੇ ਦੇ ਤੌਰ ਦੇ ਉੱਤੇ ਜਿਹੜਾ ਰਵਨੀਤ ਸਿੰਘ ਬਿੱਟੂ ਨੂੰ ਮੰਤਰੀ ਪਦ ਦਿੱਤਾ। ਹੁਣ ਦੇਖਦੇ ਹਾਂ ਕਿ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਰਵਨੀਤ ਸਿੰਘ ਬਿੱਟੂ ਹੁਣ ਬਤੌਰ ਜਦੋਂ ਇੱਕ ਕੇਂਦਰੀ ਮੰਤਰੀ ਬਣਨਗੇ, ਕਿਸਾਨਾਂ ਦਾ ਮੁੱਦਾ, ਬੰਦੀ ਸਿੰਘਾਂ ਦਾ ਮੁੱਦਾ, ਕੀ ਇਹ ਮਸਲਿਆਂ ਦੇ ਉੱਤੇ ਵੀ ਰਵਨੀਤ ਬਿੱਟੂ ਜਿਹੜੇ ਆ ਉਹ ਆਪਣੀ ਖੁੱਲ੍ਹ ਕੇ ਆਵਾਜ਼ ਬੁਲੰਦ ਕਰਨਗੇ? ਕੀ ਰਵਨੀਤ ਸਿੰਘ ਬਿੱਟੂ ਸੰਸਦ ਦੇ ਵਿੱਚ ਇਹ ਆਵਾਜ਼ ਚੁੱਕਣਗੇ ਵੀ ਜਿਹੜੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਸਜ਼ਾਵਾਂ ਨੇ ਉਹ ਲੋੜ ਤੋਂ ਵੱਧ ਉਹ ਜਿਹੜਾ ਸਮਾਂ ਜੇਲ੍ਹਾਂ ਦੇ ਵਿੱਚ ਰਹਿ ਚੁੱਕੇ ਉਹਨਾਂ ਨੂੰ ਛੱਡ ਦੇਣਾ ਚਾਹੀਦਾ, ਬਲਵੰਤ ਸਿੰਘ ਰਾਜੋਆਣਾ ਜਿਹੜਾ ਵਾ ਇਹਨਾਂ ਦੀ ਸਜ਼ਾ ਮਾਫ ਹੋ ਜਾਣੀ ਚਾਹੀਦੀ ਹੈ, ਤੇ ਦੂਸਰੇ ਪਾਸੇ ਅੰਮ੍ਰਿਤਪਾਲ। ਇਹਨਾਂ ਸਾਰੇ ਵਿਸ਼ਿਆਂ ਨੂੰ ਲੈ ਕੇ ਹੁਣ ਰਵਨੀਤ ਸਿੰਘ ਬਿੱਟੂ ਕੀ ਬਿਆਨ ਦੇਣਗੇ ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਭਾਜਪਾ ਨੇ ਰਵਨੀਤ ਬਿੱਟੂ ਨੂੰ ਜਿੱਥੇ ਕਿ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ, ਉੱਥੇ ਹੀ ਉਹਨਾਂ ਨੇ ਅੱਖੋਂ ਪਰੋਖੇ ਕਰ ਦਿੱਤਾ ਅਸ਼ਵਨੀ ਸ਼ਰਮਾ ਨੂੰ, ਸੁਨੀਲ ਜਾਖੜ ਨੂੰ ਤੇ ਭਾਜਪਾ ਦੇ ਹੋਰ ਕਈ ਵੱਡੇ ਲੀਡਰਸ, ਜਿਨ੍ਹਾਂ ਦੇ ਵਿੱਚੋਂ ਪਰਮਪਾਲ ਕੌਰ ਮਲੂਕਾ ਸ਼ਾਮਲ ਨੇ, ਪਰਨੀਤ ਕੌਰ ਸ਼ਾਮਲ ਨੇ, ਜਿਨ੍ਹਾਂ ਦੇ ਵਿੱਚੋਂ ਮਨਜੀਤ ਸਿੰਘ ਮੰਨਾ ਸ਼ਾਮਲ ਨੇ ਜਿਹੜੇ ਖਡੂਰ ਸਾਹਿਬ ਤੋਂ ਚੋਣ ਲੜੇ ਸੀਗੇ, ਤੇ ਸਭ ਤੋਂ ਵੱਡੇ ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੂੰ ਸ਼ਾਮਲ ਕਰਾਇਆ ਗਿਆ ਸੀਗਾ, ਪਰ ਕੈਪਟਨ ਸਾਹਿਬ ਜਿਹੜੇ ਆ ਇਹ ਇਸ ਵੇਲੇ ਕੋਈ ਬਹੁਤੇ ਸਰਗਰਮ ਨਹੀਂ, ਤੇ ਭਾਜਪਾ ਨੂੰ ਲੱਗਾ ਵੀ ਰਵਨੀਤ ਬਿੱਟੂ ਜਿਹੜਾ ਉਹ ਬਿਲਕੁਲ ਰਾਈਟ ਕੈਂਡੀਡੇਟ ਆ, ਕਿਉਂਕਿ ਇਹ ਗੱਲਬਾਤ ਵੀ ਕਰ ਲੈਂਦਾ, ਸਿਰ ਦੇ ਉੱਤੇ ਪੱਗ ਵੀ ਸਜਾਉਂਦਾ ਤੇ ਰਹਿਣ ਵਾਲਾ ਵੀ ਪੰਜਾਬ ਦਾ।
Subscribe to One India channel and never miss an update. Subscribe to One India channel and never miss an update.